ਸਾਡੇ ਤੋਂ ਸਾਡੇ ਸਿਰੋਂ ਸਾਨੂੰ ਹੀ ਗਾਲਾਂ ਕੱਢਣੀਆਂ, ਸਾਡੇ ਸਾਡੇ ਤੋਂ ਵਿਊ ਖੱਟਣੇ, ਸਾਡੇ ਤੋਂ ਪੈਸੇ ਖਾਣੇ, ਸਾਡੇ ਤੋਂ ਘਰ ਚਲਾਉਣਾ, ਸਾਨੂੰ ਹੀ ਗਲਤ ਕਹਿਣਾ।
रुको जरा, सबर करो।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬੀਤੇ ਦਿਨੀ ਬਿਕਰਮ ਬੇਤਾਲ ਵੱਲੋਂ ਇੱਕ ਇੰਟਰਵਿਊ ਕੀਤੀ ਗਈ, ਜਿੱਥੇ ਉਹਨੇ ਰੋਸਟਰਸ ਨੂੰ ਕਾਫੀ ਭੰਡਿਆ। ਅੱਜ ਉਸੇ ਵੀਡੀਓ ਤੇ ਹੀ ਚਾਨਣਾ ਪਾਵਾਂਗੇ, ਤਾਂ ਚਲੋ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ।
ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਬਹੁਤ ਖਾਸ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਦੀ ਹੈ, ਜਿਨ੍ਹਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਕੰਮ ਦੇ ਨਾਲ ਤੇ ਆਪਣੇ ਟੈਲੈਂਟ ਦੇ ਨਾਲ ਇੱਕ ਵੱਖਰੀ ਪਹਿਚਾਣ ਬਣਾਈ ਹੁੰਦੀ ਹੈ।
ਨਾ ਕਿਸੇ ਮੁੱਦੇ ਤੇ ਆਵਾਜ਼ ਚੱਕੀ, ਨਾ ਕਿਸੇ ਦੀ ਹੈਲਪ ਕੀਤੀ, ਨਾ ਕਿਸੇ ਦੀ ਸੋਚ ਨੂੰ ਬਦਲਿਆ ਤੇ ਨਾ ਹੀ ਕਿਸੇ ਨੌਜਵਾਨ ਨੂੰ ਇਨਸਪਾਇਰ ਕੀਤਾ। ਇਸ ਸਭ ਦੇ ਬਾਵਜੂਦ ਇਹ ਫਿਰ ਵੀ ਖਾਸ ਸ਼ਖਸੀਅਤਾਂ ਨੇ। ਬੀਬੀ ਕਹਿੰਦੀ ਖਾਸ ਸ਼ਖਸੀਅਤਾਂ ਜਿਨ੍ਹਾਂ ਨੇ ਆਪਦੇ ਕੰਮ ਤੇ ਮਿਹਨਤ ਨਾਲ ਵੱਖਰੀ ਪਹਿਚਾਣ ਬਣਾਈ। ਉੱਥੇ ਹੀ ਆਪਾਂ ਇਹਨਾਂ ਦੀ ਮਿਹਨਤ ਦੀ ਗੱਲ ਕਰੀਏ ਤਾਂ ਇਹਨਾਂ ਦੀ ਮਿਹਨਤ ਆ ਰਿੰਗ ਲਾਈਟ ਔਨ ਕਰਨੀ, ਕੈਮਰਾ ਚੱਕਣਾ ਤੇ ਘਰ 'ਚ ਜੋ ਹੁੰਦਾ ਉਹਨੂੰ ਲਾਈਵ ਕਰਨਾ ਤੇ ਟੈਲੈਂਟ ਪ੍ਰੈਗਨੈਂਟ ਘਰਵਾਲੀ ਨੂੰ ਪੇਨ 'ਚ ਦਿਖਾਉਣਾ, ਰੋਣ ਧੋਣ ਵਾਲੇ ਥੰਬਨੇਲ ਲਾਉਣੇ। ਰੀਸੈਂਟ ਥੰਬਨੇਲ ਹੀ ਵੇਖ ਲਓ ਤੁਸੀਂ ਇਹਨਾਂ ਦਾ, ਰਿਸ਼ਤੇਦਾਰਾਂ ਦੀ ਕੁੱਤੇ ਖਾਣੀ, ਹੋਇਆ ਲੱਖਾਂ ਦਾ ਨੁਕਸਾਨ। ਵੇਖਿਆ, ਭਰੇ ਪਏ ਆ ਨਾ ਟੈਲੈਂਟ ਨਾਲ। ਬਾਕੀ ਇਹਨਾਂ ਸਭ ਕਰਤੂਤਾਂ ਨਾਲ ਹੀ ਇਹਨਾਂ ਦੀ ਪਹਿਚਾਣ ਬਣੀ ਆ।
अरे बाप रे, ये तो धोती खोल रहा है।
ਅੱਛਾ, ਮਤਲਬ ਇੰਨਾ ਪਿਆਰ ਨੂੰਹ ਦੇ ਨਾਲ ਪੈ ਗਿਆ ਕਿ ਮੁੰਡੇ ਨੂੰ ਵੀ ਡਾਂਟ ਦਿੰਦੇ ਹੋ ਆਪਣੇ ਨੂੰ?
ਉਹ ਡਾਂਟਣਾ ਪੈਂਦਾ ਫਿਰ।
ਡਾਂਟਣਾ ਤਾਂ ਫਿਰ ਪੈਂਦਾ ਹੀ ਆ, ਨੌ ਦੇ ਸਿਰ ਤੋਂ ਥੰਬਨੇਲ, ਕਲਿੱਕ ਬੇਟ ਤੇ ਸਿਲਵਰ ਬਟਨ ਜੋ ਆਉਣਾ, ਨੌ ਤੋਂ ਵੱਧ ਤਾਂ ਉਹ ਕੰਟੈਂਟ ਆ। ਬਾਕੀ ਆਪਾਂ ਤਾਂ ਇਹੀ ਚਾਹੁੰਦੇ ਆ ਵੀ ਨੌ ਸੱਸ ਦੀ ਜੋੜੀ ਆਈਂ ਬਣੀ ਰਵੇ, ਚਾਹੇ ਸੋਸ਼ਲ ਮੀਡੀਆ ਦੇ ਸਹਾਰੇ ਹੀ ਸਹੀ, ਪਰ ਦੋਨਾਂ ਦੇ ਵਿੱਚ ਪਿਆਰ ਤਾਂ ਬਣਿਆ ਹੋਇਆ। ਬਾਕੀ ਉਧਰ ਅਮਨ ਦੇ ਸੱਸ ਸਹੁਰਾ ਕਦੇ ਹੁਣ ਦਿਖੇ ਨਹੀਂ ਵਲੌਗ ਦੇ ਵਿੱਚ, ਪਤਾ ਨਹੀਂ ਕੀ ਚੱਕਰ ਪੈ ਗਿਆ।
ਤੁਹਾਡਾ ਕਿੱਦਾਂ ਦਾ ਇਹ ਸਫ਼ਰ ਰਿਹਾ? ਕੀ ਕੁਝ ਸੋਚਦੇ ਹੁੰਦੇ ਸੀ ਰੀਲਸ ਬਣਾਉਣ ਤੋਂ ਪਹਿਲਾਂ?
ਮੈਨੂੰ ਪਹਿਲਾਂ ਤਾਂ ਕਾਫੀ ਟਾਈਮ ਤੋਂ ਸ਼ੌਂਕ ਸੀਗਾ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਅਗਾਂਹ ਮੈਨੂੰ ਇਹੀ ਸਟਰਗਲ ਕਰਨਾ ਪੈਣਾ ਇਹਨਾਂ ਦੇ ਨਾਲ ਵੀ, ਜਿੱਦਾਂ ਇਹਨਾਂ ਨੂੰ ਸੀਗਾ, ਬਹੁਤ ਹੀ ਜ਼ਿਆਦਾ ਸ਼ੌਂਕ ਸੀਗਾ ਇਹਨਾਂ ਨੂੰ ਵੀ।
ਓਹੋ, ਵਿਚਾਰੀ ਨੂੰ ਕੀ ਪਤਾ ਸੀ ਵੀ ਇੰਨਾ ਸਟਰਗਲ ਕਰਨਾ ਪੈਣਾ। ਹੁਣ ਤੁਸੀਂ ਕਹੋਗੇ ਸਟਰਗਲ ਉਹ ਕਿਵੇਂ? ਸਟਰਗਲ ਆਏਂ ਵੀ ਹਸਬੈਂਡ ਐਂਗਲ ਸੈੱਟ ਕਰਦਾ, ਵਾਈਫ ਲਿਪਸਿੰਗ ਕਰਦੀ ਆ, ਪਿੱਛੇ ਬੈਕਗ੍ਰਾਉਂਡ ਨੋਇਸਿਸ ਵੀ ਹੁੰਦੀਆਂ, ਸੱਸ ਕਿਚਨ 'ਚ ਕੂਕਰ ਚੜਾਈ ਬੈਠੀ ਹੁੰਦੀ ਆ, ਸੀਟੀਆਂ ਵੱਜਦੀਆਂ, ਬੱਚਾ ਰੋਈ ਜਾਂਦਾ ਹੁੰਦਾ ਵੀ ਮੰਮੀ ਪਹਿਲਾਂ ਮੇਰੀ ਗੱਲ ਸੁਣੋ, ਉਧਰੋਂ ਰੀਲ ਸ਼ੂਟ ਕਰਨੀ ਹੁੰਦੀ ਆ, ਹਸਬੈਂਡ ਕਹੀ ਜਾਂਦਾ ਹੁੰਦਾ ਬੇਬੀ ਵੇਟ, ਲਾਈਟ ਪਰਫੈਕਟ ਨਹੀਂ ਆਈ, ਐਂਗਲ ਪਰਫੈਕਟ ਨਹੀਂ ਆਇਆ। ਇਹ ਸਟਰਗਲ ਹੈ ਇਹਨਾਂ ਦਾ। ਇਸ ਸਟਰਗਲ ਨੂੰ ਜਾਇਜ਼ ਮੰਨ ਵੀ ਲਿਆ ਜਾਵੇ ਜੇ ਕੋਈ ਵੈਲਿਊਏਬਲ ਚੀਜ਼ ਦੇਣੀ ਹੋਵੇ, ਪਰ ਇਹਨਾਂ ਨੇ ਡਾਂਸ ਕਰਨਾ ਹੁੰਦਾ। ਅਸਲ ਦੇ ਵਿੱਚ ਨਾ ਇਹ ਸਟਰਗਲ ਦੀ ਕੈਪ ਪਾ ਕੇ ਵਿਊਜ਼ ਦੀ ਭੀਖ ਮੰਗ ਰਹੇ ਹੁੰਦੇ ਆ।
ਅਤੇ ਜਦੋਂ ਇਹਨਾਂ ਨੇ ਕਹਿਣਾ ਕਿ ਮੈਂ ਪ੍ਰੀਤ ਮੇਰੀ ਆਹ ਰੀਲ ਇੰਨੀ ਵਾਇਰਲ ਹੋ ਗਈ ਆ, ਅੱਜ ਇੰਨੀ ਵਾਇਰਲ ਹੋ ਗਈ ਆ, ਫਿਰ ਉਸ ਤੋਂ ਬਾਅਦ ਆਪਾਂ ਸਟਾਰਟ ਬਣਾਉਣੇ ਵਲੋਗ ਕੀਤੇ ਸੀਗੇ, ਕਿਉਂਕਿ ਮੈਨੂੰ ਜ਼ਿਆਦਾ ਵਲੋਗਿੰਗ 'ਚ ਆਉਣਾ ਥੋੜ੍ਹਾ ਜਿਹਾ ਔਖਾ ਲੱਗਦਾ ਸੀਗਾ।
ਹਾਂਜੀ, ਵਲੌਗਿੰਗ ਕਰਨੀ ਥੋੜ੍ਹੀ ਜਿਹੀ ਔਖੀ ਲੱਗਦੀ ਸੀ ਕਿਉਂਕਿ ਇਹਨੇ ਡੇਲੀ ਵਲੌਗਿੰਗ ਦੇ ਵਿੱਚ ਨਿਊ ਕਨਸੈਪਟ ਲੈ ਕੇ ਆਉਣਾ ਹੁੰਦਾ। ਬਹੁਤ ਮਿਹਨਤ ਕਰਕੇ ਕੰਟੈਂਟ ਲੱਭ ਕੇ, ਸਕ੍ਰਿਪਟ ਲਿਖ ਕੇ ਫਿਰ ਲੋਕਾਂ ਨੂੰ ਰੋਜ਼ ਨਿਊ ਟੌਪਿਕ ਤੇ ਇਨਫੋਰਮੇਸ਼ਨ ਦਿੰਦੀ ਆ। ਕਦੇ ਐਂਟਰਟੇਨ ਕਰਦੀ ਆ, ਕਦੇ ਐਜੂਕੇਟ ਕਰਦੀ ਆ, ਕਦੇ ਲੋਕਾਂ ਨੂੰ ਸਹੀ ਗਲਤ ਸੋਚਣ ਤੇ ਮਜਬੂਰ ਕਰਦੀ ਆ ਤੇ ਹਰ ਰੋਜ਼ ਨਵਾਂ ਟੌਪਿਕ, ਨਵੀਂ ਐਨਰਜੀ, ਨਵੀਂ ਸੋਚ। ਇਹ ਕਿਹੜਾ ਸਿਰਫ ਕੈਮਰਾ ਚੱਕ ਕੇ ਬੋਲਣ ਵਾਲਾ ਕੰਮ ਕਰਦੇ ਆ, ਮਿਹਨਤ ਕਰਕੇ ਲੋਕਾਂ ਤੱਕ ਕੁਝ ਵੈਲਿਊ ਪਹੁੰਚਾਉਂਦੇ ਆ, ਕੰਸਿਸਟੈਂਸੀ ਤੇ ਕ੍ਰੀਏਟੀਵਿਟੀ ਨਾਲ ਕੰਮ ਕਰਦੇ ਆ, ਤਾਂ ਕਰਕੇ ਔਖੀ ਲੱਗਦੀ ਸੀ ਵਲੌਗਿੰਗ।
ਪਹਿਲੀ ਗੱਲ ਤਾਂ ਮੇਰੀ ਜੋ- ਜੇ ਮੈਂ ਆਪਣੀ ਸੋਚ ਦੀ ਗੱਲ ਕਰਾਂ, ਜੇ ਮੈਂ ਜਣੇ ਖਣੇ ਦੇ ਜਵਾਬ ਦੇਣ ਲੱਗ ਪਿਆ, ਪਹਿਲੀ ਗੱਲ ਤਾਂ ਮੇਰਾ ਇੱਦਾਂ ਦਾ ਅਸੂਲ ਹੈ, ਮੈਂ ਜਵਾਬ ਬਹੁਤ ਘੱਟ ਦਿੰਦਾ। ਤੇ ਅੱਜ ਕੱਲ੍ਹ ਮੈਂ ਮੈਨੂੰ ਇੱਕ ਦੋ ਵੀਡੀਓ ਕਾਫੀ ਜਾਣੇ ਸੈਂਡ ਕਰਦੇ ਆ ਵੀ ਅਹ ਵਿਕਰਮ ਤੇਰੇ ਤੇ ਰੋਸਟ ਕੀਤਾ ਕੁੜੀਆਂ ਨੇ ਖਾਸ ਕਰਕੇ। ਮੈਨੂੰ ਬੋਲਦਾ, ਮੈਨੂੰ ਤਾਂ ਇਹ ਹੁੰਦਾ ਵੀ ਬੰਦਾ ਸਿੱਧਾ ਮੇਰੇ ਨਾਲ ਆ ਕੇ ਗੱਲ ਕਰੇ ਫੇਸ ਟੂ ਫੇਸ।
ਹੁਣ ਸਾਰੇ ਰੋਸਟਰ ਤੁਹਾਡੇ ਹਰ ਵਲੌਗ ਦਾ ਜਵਾਬ ਦੇਣ ਤੁਹਾਡੇ ਘਰੇ ਆਉਣ, ਹੱਦ ਹੋ ਗਈ। ਜਦੋਂ ਤੁਸੀਂ ਵਲੌਗ YouTube ਤੇ ਅਪਲੋਡ ਕਰਦੇ ਹੋ ਤਾਂ ਅਸੀਂ ਵੀ ਤਾਂ YouTube ਤੇ ਹੀ ਪਾਵਾਂਗੇ। ਸਪੋਜ਼ ਕਰੋ ਜਿੰਨੇ ਵੀ ਰੋਸਟਰਸ ਆ, ਇਹਨਾਂ ਦੇ ਘਰੇ ਪਹੁੰਚ ਕੇ ਰੋਸਟ ਕਰਨ ਲੱਗ ਜਾਣ, ਕਿਆ ਸੀਨ ਹੋਊਗਾ? ਇੱਥੇ ਮੀਮ ਲਾ ਦਿਓ ਜੇ ਨਹੀਂ। ਜੇ ਹੁਣ ਤੁਸੀਂ ਵਲੌਗ ਆਪਦੀ ਆਡੀਅੰਸ ਵਾਸਤੇ ਅਪਲੋਡ ਕਰਦੇ ਆ ਤਾਂ ਅਸੀਂ ਵੀ ਤਾਂ ਰੋਸਟ ਆਪਦੀ ਆਡੀਅੰਸ ਲਈ ਪਾਵਾਂਗੇ ਹੀ। ਹੁਣ ਤੁਹਾਡੇ ਸੱਤਰ ਹਜ਼ਾਰ ਸਬਸਕ੍ਰਾਈਬਰਸ ਆ, ਕੀ ਤੁਸੀਂ ਉਹਨਾਂ ਦੇ ਕੱਲੇ-ਕੱਲੇ ਦੇ ਘਰੇ ਜਾ ਕੇ ਵਲੌਗ ਡਰਾਮਾ ਕਰ ਲਓਗੇ?
ਠੀਕ ਆ, ਉਹਨੂੰ ਕ- ਮੈਂ ਕਾਫੀ ਵਾਰੀ ਵੇਖਿਆ ਜ਼ਿਆਦਾ ਸਾਡੇ ਪਿੱਛੇ ਪਏ ਹੁੰਦੇ, ਇੱਕ ਦੋ ਹੋਰ ਆਪਣੇ ਯੂਟਿਊਬਰ ਹੈਗੇ ਆ, ਇਹਨਾਂ ਪਿੱਛੇ ਹੱਥ ਧੋ ਕੇ ਪਏ ਆ। ਪਤਾ ਆ ਵੀ ਇਸ ਟਾਈਮ ਇਹਨਾਂ ਦੇ ਬਲੌਗ ਚੱਲਣ ਦੇ ਆ, ਸਾਨੂੰ ਵੀ ਸਾਰਾ ਪਤਾ ਆ ਰੋਸਟ ਕਾਹਤੇ ਕਰਦੇ ਆ, ਸਭ ਨੂੰ ਪਤਾ ਮੈਡਮ, ਤੁਸੀਂ ਵੀ ਸਮਝਦਾਰ ਆ ਵੀ ਪੈਸੇ ਆਉਣੇ ਆ ਸਾਡੇ ਤੋਂ, ਸਾਡੇ ਸਿਰੋਂ ਸਾਨੂੰ ਹੀ ਗਾਲਾਂ ਕੱਢਣੀਆਂ, ਸਾਡੇ ਸਾਡੇ ਤੋਂ ਵਿਊ ਖੱਟਣੇ, ਸਾਡੇ ਤੋਂ ਪੈਸੇ ਖਾਣੇ, ਸਾਡੇ ਤੋਂ ਘਰ ਚਲਾਉਣਾ, ਸਾਨੂੰ ਹੀ ਗਲਤ ਕਹਿਣਾ।
ਅਸੀਂ ਕੋਈ ਤੁਹਾਡੇ ਕੋਲੋਂ ਪੈਸੇ ਨਹੀਂ ਲੈਂਦੇ ਜੀ। YouTube ਤੇ ਜਿਵੇਂ ਵਲੌਗ ਪੋਸਟ ਕਰਨ ਦੀ ਆਪਸ਼ਨ ਆ, ਉਵੇਂ ਹੀ ਰੋਸਟਿੰਗ ਤੇ ਰਿਐਕਸ਼ਨ ਵੀ ਪ੍ਰੋਪਰ ਕੈਟਾਗਰੀ 'ਚ ਅਸੈਪਟਡ ਆ। ਅਸਲ ਦੇ ਵਿੱਚ ਗੱਲ ਇਹ ਆ, ਤੁਹਾਨੂੰ ਕੰਟੈਂਟ ਅਪਲੋਡ ਕਰਨਾ ਤਾਂ ਆ ਗਿਆ, ਪਰ ਤੁਹਾਡੀ ਨੌਲੇਜ ਸਬਸਕ੍ਰਿਪਸ਼ਨ ਮੋਡ 'ਚ ਹੀ ਫਰੀਜ਼ ਆ। ਜਦੋਂ ਤੁਸੀਂ ਪਬਲਿਕ ਪਲੇਟਫਾਰਮ ਤੇ ਵੀਡੀਓ ਅਪਲੋਡ ਕਰਦੇ ਹੋ, ਉਹ ਆਟੋਮੈਟਿਕਲੀ ਰਿਐਕਸ਼ਨ, ਪੈਰੋਡੀ, ਕ੍ਰਿਟਿਸਿਜ਼ਮ ਦੇ ਲਾਇਕ ਬਣ ਜਾਂਦੀ ਆ। ਉਹਦਾ ਫੇਅਰ ਯੂਜ਼ ਹੋਣਾ ਕੋਈ ਪਰਮਿਸ਼ਨ ਨਾਲ ਲੱਡੂ ਖਾਣਾ ਨਹੀਂ, ਇਹ ਤਾਂ YouTube ਦੇ ਟਰਮਸ ਐਂਡ ਕੰਡੀਸ਼ਨਸ ਦੇ ਵਿੱਚ ਲਿਖਿਆ ਹੋਇਆ। ਵਲੌਗਿੰਗ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੀ ਪ੍ਰਾਇਓਰਟੀ ਸਿਰਫ ਟ੍ਰਾਈਪੋਡ ਤੇ ਕੈਮਰਾ ਖਰੀਦਣਾ ਨਹੀਂ, ਟਰਮਸ ਐਂਡ ਪਾਲਿਸੀ ਨੂੰ ਪੜ੍ਹਨਾ ਵੀ ਸੀ। ਇਹ ਕਹਿ ਦਿੰਦੇ ਆ ਕਿ ਤੁਸੀਂ ਸਾਡਾ ਕੰਟੈਂਟ ਯੂਜ਼ ਕਰਦੇ ਆ, ਅਸੀਂ ਰੋਸਟ ਕਰਦੇ ਆ, ਰੀਯੂਜ਼ ਨਹੀਂ ਕਰਦੇ। ਤੁਹਾਡਾ ਕੰਟੈਂਟ ਤਾਂ ਸਿਰਫ ਮਿਰਚ ਤੇ ਮਸਾਲਾ, ਲੌਜਿਕ ਤੇ ਸਰਕੈਜ਼ਮ ਸਾਡਾ। ਗੱਲ ਅਸਲ ਦੇ ਵਿੱਚ ਇਹ ਆ ਵੀ ਤੁਹਾਨੂੰ ਲੈਕ ਆਫ ਨੌਲੇਜ ਆ, ਕਿਉਂਕਿ ਤੁਸੀਂ ਵਲੌਗਿੰਗ ਦੀ ਦੁਨੀਆ ਦੇ ਵਿੱਚ ਆ ਕੇ ਸੋਚ ਲਿਆ ਬਸ ਬੈਕਗ੍ਰਾਉਂਡ ਮਿਊਜ਼ਿਕ ਤੇ ਥੋੜਾ ਡਰਾਮਾ ਤੇ ਇੱਕ ਥੰਬਨੇਲ, ਇਹਦੇ ਨਾਲ ਹੀ ਸਭ ਕੁਝ ਚੱਲ ਜੂ। ਪਰ ਜਦੋਂ ਤੁਹਾਡੀ ਇਮੋਸ਼ਨਲ ਐਕਟਿੰਗ ਕਾਮੇਡੀ ਜ਼ੋਨ 'ਚ ਜਾ ਵੜੀ, ਫਿਰ ਤੁਸੀਂ ਸਾਡਾ ਕਸੂਰ ਕੱਢਣ ਲੱਗ ਜਾਂਦੇ ਆ। ਅਸਲ ਦੇ ਵਿੱਚ ਕਸੂਰ ਸਾਡਾ ਨਹੀਂ, ਤੁਹਾਡੇ ਹੀ ਕੰਟੈਂਟ ਦਾ।
ਕੰਟਰੋਲ।
ਬਾਕੀ ਰੋਸਟਿੰਗ ਕੋਈ ਨੁਕਸਾਨ ਤਾਂ ਹੈ ਨਹੀਂ, ਪਬਲਿਕ ਦੀ ਅੰਡਰਸਟੈਂਡਿੰਗ ਨੂੰ ਇਨਹੈਂਸ ਕਰਦੀ ਆ। ਜਿੱਥੇ ਤੁਸੀਂ ਇਮੋਸ਼ਨਲ ਬਣਾਉਣੇ ਆ, ਉੱਥੇ ਰੋਸਟਰਸ ਲੌਜੀਕਲ ਬਣਾਉਂਦੇ ਆ, ਕਿਉਂਕਿ YouTube ਤੇ ਨਾ ਸਿਰਫ ਤੁਹਾਡਾ ਦਰਦ ਹੀ ਨਹੀਂ, ਟਰੁੱਥ ਵੀ ਵਾਇਰਲ ਹੁੰਦਾ।
बात तो सही है।
ਗੱਲ ਇਹ ਆ, ਪਿੱਛੇ ਜੇ ਤੁਸੀਂ ਦੇਖਿਆ ਹੋਣਾ ਵੀ ਮੈਂ ਨਾ ਵੀਡੀਓ ਪਾਈ ਸੀ, ਇੱਕ ਮਰੀਜ਼ ਸਾਡੇ ਪਿੰਡ ਦੇ ਵਿੱਚ ਸੀਗੇ, ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਪ੍ਰੋਬਲਮ ਸੀਗੀ ਹਨਾ। ਉਹਨਾਂ ਦੀ ਮੈਂ ਵੀਡੀਓ ਪਾਈ ਤੇ ਉਹਨਾਂ ਕੋਲ ਨਾ ਅਕਾਊਂਟ ਨੰਬਰ ਉਹਨਾਂ ਦਾ ਕੋਈ ਹੈ ਨਹੀਂ ਸੀ, ਉਹਨਾਂ ਦਾ ਕੋਈ ਸਕੈਨਰ ਹੈ ਨਹੀਂ ਸੀ।
ਜਿਹੜਾ ਆਦਮੀ ਦੋ ਹਜ਼ਾਰ ਪੱਚੀ ਚ ਬੈਂਕ ਅਕਾਊਂਟ ਤੋਂ ਬਿਨਾਂ ਘੁੰਮ ਰਿਹਾ, ਜਾਂ ਤਾਂ ਫਿਰ ਉਹ ਜੰਗਲ 'ਚ ਤਪੱਸਿਆ ਕਰਦਾ ਹੋਣਾ ਤੇ ਜਾਂ ਫਿਰ ਉਹ ਬੰਦਾ ਹੀ ਨਹੀਂ।
ਸੋਚੋ, ਅੱਜ ਦੇ ਜ਼ਮਾਨੇ 'ਚ ਕਿਸੇ ਬੰਦੇ ਦਾ ਬੈਂਕ ਅਕਾਊਂਟ ਹੀ ਨਾ ਹੋਵੇ, ਸਿਰਫ ਇੱਕ ਬੰਦੇ ਦਾ ਨਹੀਂ, ਪੂਰੀ ਫੈਮਿਲੀ ਦਾ। ਪੋਸੀਬਲ ਆ? ਲੌਜੀਕਲ ਆ? ਨਹੀਂ ਨਾ। ਇਹਨਾਂ ਨੂੰ ਲੱਗਦਾ ਨਾ ਕਿ ਲੋਕ ਸਾਡੇ ਤੇ ਅੱਖਾਂ ਮੀਚ ਕੇ ਯਕੀਨ ਕਰਦੇ ਆ। ਅਸਲੀ ਗੱਲ ਇਹ ਸੀ ਵੀ ਤੁਸੀਂ ਲੋਕਾਂ ਨੂੰ ਮੂਰਖ ਬਣਾਉਣਾ ਸੀ। ਕਿਸੇ ਦੀ ਬਿਮਾਰੀ ਤੇ ਆਪਦਾ ਸਕੈਨਰ ਲਾ ਕੇ ਦੇਤਾ। ਉਹ ਤਾਂ ਚੱਲ ਰੋਸਟਰਸ ਦੀ ਵਜ੍ਹਾ ਦੇ ਨਾਲ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਸਕੈਨਰ ਮਰੀਜ਼ ਦਾ ਨਹੀਂ, ਵਲੌਗਰ ਸਾਹਿਬ ਦਾ, ਤੇ ਫਿਰ ਡਰਾਮਾ ਸ਼ੁਰੂ ਕਰ ਲਿਆ ਵੀ ਉਹਨਾਂ ਦਾ ਤਾਂ ਕੋਈ ਬੈਂਕ ਅਕਾਊਂਟ ਹੀ ਹੈ ਨਹੀਂ ਸੀ।
ਕੋਈ ਇਦਾਂ ਦਾ ਰੋਲਾ ਰੋਲਾ ਰੱਪਾ ਨਹੀਂ ਪਿਆ, ਰੋਲਾ ਰੱਪਾ ਪਾਇਆ ਰੋਸਟਰਾਂ ਨੇ, ਠੀਕ ਆ। ਉਹ ਬੰਦੇ ਦਾ ਇਲਾਜ ਹੋਣਾ ਸੀ, ਇਹਨਾਂ ਨੇ ਕਿਸੇ ਨੂੰ ਰੁਪਈਆ ਤਾਂ ਕੀ ਦੇਣਾ, ਇਹਨਾਂ ਨੇ ਰੋਸਟ ਕਰਨਾ ਸਟਾਰਟ ਕਰ ਦਿੱਤਾ ਉੱਥੇ ਵੀ ਇਦਾਂ ਜੀ, ਇਹਨੇ ਆਪਣਾ ਸਕੈਨਰ ਪਾਤਾ, ਇਹਨੇ ਪੈਸੇ ਖਾ ਲਏ।
ਰੋਸਟਰਸ ਨੇ ਤੈਨੂੰ ਇਹ ਨਹੀਂ ਸੀ ਕਿਹਾ ਕਿ ਤੂੰ ਸਕੈਨਰ ਪਾਤਾ ਤਾਂ ਡਿਲੀਟ ਕਰ ਦੇ। ਉਹਨਾਂ ਨੇ ਸਿਰਫ ਤਰਕ ਵਾਲੀ ਗੱਲ ਕੀਤੀ ਸੀ ਵੀ ਜਿੰਨੇ ਵੀ ਪੈਸੇ ਆਏ, ਸਟੇਟਮੈਂਟਸ ਦਿਖਾ ਦੀ, ਕਿਉਂਕਿ ਲੋਕ ਬਹੁਤ ਹੀ ਔਖੇ ਹੋ ਕੇ ਆਪਣੀ ਮਿਹਨਤ ਦੀ ਕੀਤੀ ਕਮਾਈ ਪਾਉਂਦੇ ਆ, ਤਾਂ ਜੋ ਉਹਨਾਂ ਨੂੰ ਥੋੜਾ ਦਾਨ ਪੁੰਨ ਲੱਗ ਜੇ। ਨਾਲ ਦੀ ਨਾਲ ਰੋਸਟਰਸ ਨੇ ਇਹ ਗੱਲ ਵੀ ਕਹੀ ਸੀ ਵੀ ਪਿੰਡ ਦੀ ਪੰਚਾਇਤ ਜਾਂ ਸਰਪੰਚ ਦੇ ਨਾਲ ਸਲਾਹ ਕਰ ਲਾ, ਨਹੀਂ ਤਾਂ ਉਹਨਾਂ ਦਾ ਸਕੈਨਰ ਲਾ ਦੇ। ਪਰ ਤੂੰ ਜਦੋਂ ਸਟੇਟਮੈਂਟਸ ਦਿਖਾਉਣ ਦੀ ਗੱਲ ਕੀਤੀ, ਦੋ ਕੁ ਸਟੇਟਮੈਂਟਸ ਦਿਖਾ ਕੇ ਵੀਡੀਓ ਡਿਲੀਟ ਕਰਤੀ। ਐਦਾਂ ਥੋੜੀ ਹੁੰਦਾ, ਐਂ ਤਾਂ ਲੋਕਾਂ ਨੂੰ ਕੋਈ ਵੀ ਇਮੋਸ਼ਨਲੀ ਬਲੈਕਮੇਲ ਕਰ ਜੂ। ਬਾਕੀ ਪੂਜਾ ਸੰਘਾ ਨੇ ਵੀ ਤਾਂ ਐਵੇਂ ਕੀਤਾ ਸੀ, ਕਿਸੇ ਦਾ ਕੋਠਾ ਢਹਿਆ ਵਿਖਾ ਕੇ ਪੰਜ ਸੱਤ ਲੱਖ ਰੁਪਈਆ ਆਪ ਖਾ ਲਿਆ, ਤੇ ਫਿਰ ਜਦੋਂ ਡਾਈਵੋਰਸ ਹੋਇਆ ਤਾਂ ਘਰ ਵਾਲੇ ਨੇ ਸਾਰਾ ਸੱਚ ਦੱਸਤਾ।
झूठ पे झूठ, झूठ पे झूठ बोलती जा रही है, शर्म नहीं आती?
ਬਾਕੀ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।